ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਛੱਤੀ ਤੀਹ, ਪੂਰਾ ਘੈਂਟ ਟਰੈਕਟਰ ਆ। ਤੇ ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਂਦੇ ਆ। ਜਮਾ ਪੂਰਾ ਘੈਂਟ ਟਰੈਕਟਰ, ਜ਼ਿਮੀਂਦਾਰਾ ਟਰੈਕਟਰ ਆ, ਕੋਈ ਐ ਨਹੀਂ ਵਪਾਰ ਲੈਣ ਚ ਹੈ ਨਹੀਂ, ਜ਼ਿਮੀਂਦਾਰ ਦੇ ਘਰੇ ਖੜਾ, ਪੰਜਾਬ ਨੰਬਰ ਆ। ਸਪੈਸ਼ਲ ਆਪਣੇ ਓਰੀਜਨਲ ਪਲੇਟਾਂ ਲੱਗੀਆਂ ਹੋਈਆਂ ਸਰਕਾਰੀ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾ ਦੇਣਾ। ਰਿੰਬਾ ਰੁੰਬਾ ਦਾ ਪੂਰਾ ਸਾਫ ਟਰੈਕਟਰ ਆ, ਦੇਖੋ ਮੋਹਰਾਂ ਮੂਹਰਾਂ ਜਮਾ ਉਵੇਂ ਜੇਕਰ ਸਾਰਾ ਘੈਂਟ ਪਿਆ। ਚਾਰ ਚੁਫੇਰੇ ਘੁੰਮ ਕੇ ਦਿਖਾਉਣਾ ਤੁਹਾਨੂੰ। ਤੇ ਸੋਲਾਂ ਨੌਂ ਅਠਾਈ ਦੇ ਟਾਇਰ ਆ, ਕਿਸੇ ਪਾਸੇ ਟਰੈਕਟਰ ਦੇ ਨਾ ਐ ਨਹੀਂ ਹੈਗਾ ਵੀ ਜਰ ਜੁਰ ਪਈ ਹੋਵੇ, ਝਰੀਟ ਝਰੂਟ ਵੱਜੀ, ਪੂਰਾ ਘੈਂਟ ਟਰੈਕਟਰ ਪਿਆ ਯਾਰ। ਤੇ ਆਹ ਦੇਖੋ ਸਰਕਾਰੀ ਪਲੇਟਾਂ ਲੱਗੀਆਂ ਹੋਈਆਂ ਤੇ ਪੰਜਾਬ ਨੰਬਰ ਖੁਦ ਲਵਾਇਆ ਬਾਈਆਂ ਨੇ। ਪੂਰਾ ਘੈਂਟ ਟਰੈਕਟਰ ਆ, ਫਾਈਬਰ ਵਾਲੀ ਛਤਰੀ ਲੱਗੀ ਆ, ਡਿੱਕ ਡੁੱਕ ਸਾਰਾ ਕੁਝ ਬਾਈ ਕਹਿੰਦਾ ਵਿੱਚ ਹੀ ਦੇ ਦਾਂਗੇ। ਤੇ ਬਾਕੀ ਆਪਾਂ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਬਾਕੀ ਮਗਰਾੜਾ ਮਗਰੂੜਾ ਦੇਖ ਲਓ, ਕਿਸੇ ਪਾਸੇ ਨਾ ਟਰੈਕਟਰ ਭੋਰਾ ਨਹੀਂ ਜਰਾ ਜੁਰਾ, ਪੂਰਾ ਸੋਹਣਾ ਟਰੈਕਟਰ ਪਿਆ। ਤੇ ਬਾਈ ਨੇ ਆਪਦੇ ਘਰ ਵਾਸਤੇ ਸਪੈਸ਼ਲ ਲਿਆਂਦਾ ਸੀਗਾ ਤੇ ਹੁਣ ਬਾਈ ਕਹਿੰਦਾ ਕਰਨਾ ਸੇਲ। ਤੇ ਸਾਫ਼ ਟਰੈਕਟਰ ਪਿਆ, ਕੋਈ ਐ ਨਹੀਂ ਹੈਗਾ ਵੀ ਕਿਤੇ ਤੌਕਾ ਵੀ ਹਿੱਟਦਾ ਹੋਵੇ ਯਾਰ, ਸੁੱਕਾ ਟਰੈਕਟਰ ਪਿਆ। ਦੇਖੋ ਜਮਾ ਐ ਜਮਾ ਘੈਂਟ ਟਰੈਕਟਰ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਹੈ ਹਨਾ, ਪਾਵਰ ਸਟੀਅਰਿੰਗ ਆ। ਤੇ ਹੋਰ ਕਾਲੇ ਆ ਜਾ, ਇੱਧਰ ਆ ਜਾ। ਹਾਂ ਕਾਲੇ, ਦੱਸ ਕਿਹੜਾ ਮਾਡਲ ਆ?
ਦਸ ਮਾਡਲ ਹੈ ਬਾਈ ਜੀ।
ਦਸ ਮਾਡਲ।
ਹਾਂਜੀ।
ਪੰਜਾਬ ਨੰਬਰ ਹੈ ਨਾ?
ਹਾਂਜੀ।
ਠੀਕ ਆ, ਦਸ ਮਾਡਲ ਆ ਭਰਾ ਮੇਰੇ, ਪੰਜਾਬ ਨੰਬਰ ਆ। ਤੇ ਇੰਜਨ ਗੇਅਰ ਦਾ?
ਓਕੇ ਜੀ।
ਜਮਾ ਓਕੇ?
ਹਾਂਜੀ ਜਮਾ।
ਭਾਵੇਂ ਵਾਹ ਕੇ ਲੈ ਜਾ ਅਗਲਾ।
ਹਾਂ, ਵਾਹ ਕੇ ਲੈ ਜੀ।
ਬਾਈ ਕਹਿੰਦਾ ਫੁੱਲ ਗਾਰੰਟੀ ਆ, ਭਾਵੇਂ ਵਾਹ ਕੇ ਲੈ ਜਾਓ। ਹਾਂ, ਥ੍ਰੀ ਸਪੀਡ ਆ।
ਥ੍ਰੀ।
ਤੇ ਬਾਕੀ ਭਰਾ ਮੇਰੇ ਕਿਤੇ ਨਾ ਐ ਨਹੀਂ ਹੈਗਾ ਵੀ ਟਰੈਕਟਰ ਕਿਤੋਂ ਪੇਂਟ ਹੋਇਆ ਹੋਵੇ, ਸਾਰਾ ਓਰੀਜਨਲ ਆ। ਕਿਤੇ ਟਰੈਕਟਰ ਦੇ ਨਾ ਕਲਮ ਵੀ ਨਹੀਂ ਲੱਗੀ, ਸਾਰਾ ਓਰੀਜਨਲ ਪਿਆ ਟਰੈਕਟਰ ਆ। ਦੇਖੋ ਸਾਰਾ ਓਰੀਜਨਲ ਆ, ਪੂਰਾ ਘੈਂਟ ਟਰੈਕਟਰ ਆ ਯਾਰ। ਬਾਈ ਕਹਿੰਦਾ ਫੁੱਲ ਜ਼ਿੰਮੇਵਾਰੀ ਆ, ਕਿੰਨਾ ਮਰਜ਼ੀ ਵਾਹ ਲਿਓ। ਆਪਣੇ ਪਿੰਡ ਮਿਰਜ਼ਿਆਣੇ ਖੜਾ ਤੇ ਬਾਈ ਦਾ ਤੁਹਾਨੂੰ ਫੋਨ ਨੰਬਰ ਵੀ ਦੇਵਾਂਗੇ। ਤੇ ਹਾਂ ਕਾਲੇ।
ਹਾਂਜੀ।
ਕਿੰਨੀ ਡਿਮਾਂਡ ਡਮੂੰਡ ਆ?
ਇਹ ਹੈਗੀ ਚਾਰ ਲੱਖ ਤੇ ਸੱਠ ਹਜ਼ਾਰ ਰੁਪਇਆ ਜੀ।
ਚਾਰ ਲੱਖ ਸੱਠ ਹਜ਼ਾਰ।
ਹਾਂਜੀ, ਉਹ ਚੋਂ ਮਾਣ ਤਾਣ ਕਰ ਦਾਂਗੇ ਜੀ।
ਠੀਕ ਆ। ਮੌਕੇ ਤੇ ਬਾਕੀ ਮਾਣ ਤਾਣ ਹੋ ਜੂਗਾ ਹਨਾ?
ਹਾਂ, ਬਾਕੀ ਮੌਕੇ ਤੇ ਮਾਣ, ਹਾਂਜੀ।
ਠੀਕ ਆ, ਤੇ ਆਪਣਾ ਨੰਬਰ ਬੋਲ ਦੇ ਇੱਕ।
ਅਠਾਨਵੇਂ ਇੱਕ ਸੌ ਉਨਾਹਠ ਜੀ, ਇਕਤਾਲੀ ਨੌਂ ਸੌ ਚਾਰ।
ਹਾਂਜੀ। ਇਕਤਾਲੀ ਨੌਂ ਸੌ ਚਾਰ।
ਹਾਂਜੀ।
ਠੀਕ ਆ, ਤੇ ਬਾਕੀ ਬਾਈ ਦਾ ਨੰਬਰ ਚੱਲੀ ਜਾਂਦਾ ਸਕਰੀਨ ਤੇ, ਬਾਈ ਨੂੰ ਫੋਨ ਲਾ ਲਿਓ। ਪੂਰਾ ਘੈਂਟ ਟਰੈਕਟਰ ਆ ਯਾਰ, ਤੇ ਪੂਰੀ ਮਾਰਕੀਟ ਆ ਟਰੈਕਟਰ ਦੀ, ਐ ਨਹੀਂ ਹੈਗਾ ਵੀ ਟਰੈਕਟਰ ਹੋਵੇ। ਆ ਦੇਖੋ ਪੂਰਾ ਘੈਂਟ ਟਰੈਕਟਰ ਆ।
ਡਿਸਟ੍ਰੀਬਿਊਟਰ ਲੱਗਿਆ ਹੋਇਆ।
ਹਾਂ, ਡਿਸਟ੍ਰੀਬਿਊਟਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ, ਕੋਈ ਕਮੀ ਨਹੀਂ, ਪਾਵਰ ਸਟੀਅਰਿੰਗ ਆ। ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਬਾਈ ਨੂੰ ਕਰ ਲਿਓ ਫੋਨ। ਤੇ ਕੋਈ ਐ ਇਹ ਨਹੀਂਗਾ ਵੀ ਵਪਾਰ ਲੈਣ ਚ ਆ ਟਰੈਕਟਰ। ਟਰੈਕਟਰ ਬਾਈ ਨੇ ਆਪਦੇ ਘਰ ਵਾਸਤੇ ਲਿਆਂਦਾ ਸੀਗਾ ਤੇ ਹੁਣ ਬਾਈ ਕਹਿੰਦਾ ਸੇਲ ਕਰਨਾ। ਤੇ ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਕਰ ਦਿਓ। ਤੇ ਬਾਕੀ ਬਾਈ ਦਾ ਨੰਬਰ ਚੱਲੀ ਜਾਂਦਾ, ਬਾਈ ਨਾਲ ਕਰ ਲਿਓ ਫੋਨ ਤੇ ਗੱਲ ਕਰ ਲਿਓ ਤੇ ਆਪਦਾ ਸੌਦਾ ਪੱਤਰ ਲਾ ਲਿਓ। ਓਕੇ ਭਰਾ, ਧੰਨਵਾਦ।
ਲਓ ਜੀ, ਇੱਕ ਆ ਆ ਗਿਆ ਜੌਂਡੀਅਰ, ਜਮਾ ਕੋਕਾ ਪੀਸ ਆ ਯਾਰ, ਭੁੱਖ ਲਹਿੰਦੀ ਆ ਟਰੈਕਟਰ ਨੂੰ ਦੇਖ ਕੇ। ਵੇਖੋ ਟਰੈਕਟਰ, ਪਤਾ ਨਹੀਂ ਬਾਈ ਨੇ ਕਿਵੇਂ ਸਾਂਭ ਕੇ ਰੱਖਿਆ ਇਹ। ਤੇ ਟਰੈਕਟਰ ਦੇਖੋ ਯਾਰ, ਕੰਪਨੀ ਕੰਨੀਓ ਨਾ ਜਿਹੜੀਆਂ ਮੋਹਰਾਂ ਮੂਹਰਾਂ ਹੁੰਦੀਆਂ, ਆਹ ਦੇਖੋ, ਆਹ ਮੋਹਰਾਂ ਆਹ ਸੀ ਸਾਰੀਆਂ ਊਂ ਜੇਕਰ ਨਾ ਸਟਿੱਕਰ ਹਲੇ ਆਹ ਦੇਖੋ ਦਾਗ ਪਏ ਨਾ ਸਟਿੱਕਰਾਂ ਦੇ ਕੰਪਨੀ ਕੰਨੀਓ। ਟਰੈਕਟਰ ਦੇਖੋ ਤੁਸੀਂ, ਦੇਖ ਕੇ ਨਾ ਟਰੈਕਟਰ ਨੂੰ ਭੁੱਖ ਲਹਿੰਦੀ ਆ। ਤੇ ਇੱਕ ਆਹ ਦੇਖੋ, ਉਵੇਂ ਜੇਕਰ ਸਟਿੱਕਰ ਹਲੇ ਇਹ ਵੀ ਨਹੀਂ ਲਹਿਣ ਦਿੱਤੇ, ਐ ਜਮਾਨਾ ਪੁੱਤਾਂ ਵਾਂਗੂ ਰੱਖਿਆ ਬਾਈ ਨੇ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਣੇ ਆ। ਤੇ ਆਹ ਦੇਖੋ ਸਾਰੇ ਨਾ ਰਿੰਬਾਂ ਰੁੰਬਾਂ ਦਾ ਟਰੈਕਟਰ ਐ ਜਮਾ ਪੂਰਾ ਘੈਂਟ ਟਰੈਕਟਰ ਆ ਯਾਰ। ਇੱਧਰ ਵੇਖੋ, ਸਾਰਾ ਜਮਾਨਾ ਕੋਕਾ ਪੀਸ ਹੀ ਆ ਯਾਰ। ਚਾਰ ਚੁਫੇਰੇ ਤੁਹਾਨੂੰ ਘੁੰਮ ਕੇ ਦਿਖਾਉਣੇ ਆ। ਇਹ ਲਾਈਟਾਂ ਚੱਲੀ ਜਾਂਦੀਆਂ, ਲਾਈਟਾਂ ਬੰਦ ਕਰ ਦੇ ਮੰਨਿਆ। ਪੂਰਾ ਘੈਂਟ ਪਾਵਰ ਸਟੀਅਰਿੰਗ, ਪੂਰਾ ਜਮਾ ਨਵਾਂ ਟਰੈਕਟਰ ਆ ਯਾਰ। ਪੰਜਾਹ ਪੰਜਾਹ ਡੀ ਪੰਜਾਬ ਨੰਬਰ ਹੀ ਹੈ ਇਹ, ਹਨਾ ਮੰਨੇ?
ਹਾਂਜੀ ਹਾਂ, ਪੰਜਾਬ ਮਾਨਸਾ ਨੰਬਰ।
ਪੰਜਾਬ ਨੰਬਰ, ਸਰਕਾਰੀ ਪਲੇਟਾਂ ਦੇਖੋ, ਪੰਜਾਬ ਨੰਬਰ ਮਾਨਸਾ ਦਾ ਹੈ ਨਾ?
ਹਾਂਜੀ।
ਫਸਟ ਓਨਰ ਹੈ, ਪਹਿਲੇ ਨਾਂ ਹੀ ਹੈ ਟਰੈਕਟਰ ਹਲੇ। ਪੂਰਾ ਘੈਂਟ ਟਰੈਕਟਰ ਦੇਖੋ ਯਾਰ, ਐ ਜਮਾਨਾ ਸਾਂਭ ਕੇ ਰੱਖਿਆ ਬਾਈ ਨੇ। ਤੇ ਆਹ ਦੇਖੋ ਮੈਟ ਮੂਟ ਵਿਛਾ ਕੇ ਜਮਾ ਐ ਗੱਲ ਬਣਾ ਰੱਖੀ ਹੈ ਯਾਰ। ਤੇ ਬਾਕੀ ਆਹ ਸਟਿੱਕਰ ਦੇਖੋ, ਜਮਾ ਯਾਰ ਨਵਾਂ ਟਰੈਕਟਰ ਪਿਆ, ਪੂਰਾ ਨਵਾਂ ਸੋਹਣਾ ਟਰੈਕਟਰ। ਤੇ ਮੰਨੇ ਕਿੰਨਾ ਚੱਲਿਆ ਇਹ?
ਇਹ ਅ, ਤੇਰਾਂ ਸੌ ਕੁਛ ਘੰਟੇ ਚੱਲਿਆ ਹੈਗਾ।
ਤੇਰਾਂ ਸੌ ਕੁਛ ਘੰਟੇ ਹੀ ਚੱਲਿਆ ਹਨਾ?
ਹਾਂਜੀ ਹਾਂਜੀ।
ਜਮਾ ਨਵਾਂ ਹੀ ਹੈ ਫਿਰ ਤਾਂ। ਆਹ ਦੇਖੋ ਜਮਾ ਨਵਾਂ ਟਰੈਕਟਰ, ਡਿੱਕ ਡੁੱਕ ਵਿੱਚ ਹੀ ਦੇਣਾ?
ਦੇ ਦਾਂਗੇ, ਵਿੱਚ ਦੇ ਦਾਂਗੇ ਤੁਹਾਨੂੰ।
ਤੇ ਬਾਈ ਕਹਿੰਦਾ ਡਿੱਕ ਡੁੱਕ ਵਿੱਚ ਹੀ ਦੇ ਦਾਂਗੇ। ਤੇ ਆਹ ਦੇਖੋ ਸਰਕਾਰੀ ਪਲੇਟਾਂ ਲੱਗੀਆਂ, ਪੀ ਇਕੱਤੀ ਮਾਨਸਾ ਦਾ ਨੰਬਰ ਆ। ਚਾਰ ਚੁਫੇਰੇ ਘੁੰਮ ਕੇ ਦਿਖਾ ਦੇਣਾ। ਟਾਇਰ ਕਿੰਨੇ ਕਾ ਮੰਨਿਆ?
ਅੱਸੀ ਪੈਸੇ ਹੈਗੇ।
ਹਾਂ, ਗੁੱਡੀਅਰ ਦੇ ਚਾਰੇ ਹਨਾ?
ਅੱਸੀ ਪਚਾਸੀ ਪੈਸੇ ਹੈਗੇ ਆ।
ਚਾਰੇ ਗੁੱਡੀਅਰ ਦੇ।
ਨਾਲ ਦੇ ਟਾਇਰ।
ਨਾਲ ਦੇ ਟਾਇਰ ਆ ਚਾਰੇ, ਗੁੱਡੀਅਰ ਦੇ ਟਾਇਰ ਆ ਚਾਰੇ ਹੀ। ਪੂਰਾ ਘੈਂਟ ਟਰੈਕਟਰ ਆ ਦੇਖੋ ਯਾਰ। ਜੇ ਕਿਸੇ ਭਰਾ ਨੇ ਲੈਣਾ ਹੋਵੇ ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਿਓ। ਪੂਰਾ ਘੈਂਟ ਟਰੈਕਟਰ ਹੈ, ਟਰੈਕਟਰ ਦੇ ਕਿਤੇ ਕਲਮ ਵੀ ਨਹੀਂ ਲੱਗੀ, ਜ਼ਿੰਮੇਵਾਰੀ ਹੋਊਗੀ। ਜੇ ਕੋਈ ਆਇਆ ਆਖਦੇ ਨਾ ਵੀ ਟਰੈਕਟਰ ਕਿਤੋਂ ਪੇਂਟ ਹੋਇਆ, ਕਲਮ ਵੀ ਨਹੀਂ ਲੱਗੀ ਟਰੈਕਟਰ ਦੇ। ਤੇ ਮੰਨਿਆ ਕੀ ਡਿਮਾਂਡ ਮੂੰਡਾ, ਮਾਡਲ ਕਿਹੜਾ ਇਹ ਸੱਚ?
ਇਹ ਵੀਹ ਮਾਡਲ ਹੈ ਜੀ।
ਅੱਛਾ, ਵੀਹ ਮਾਡਲ ਹੈ।
ਹਾਂਜੀ।
ਤੇ ਕੀ ਡਿਮਾਂਡ ਆ?
ਪੰਜ ਸੱਤਰ ਡਿਮਾਂਡ ਹੈਗੀ।
ਪੰਜ ਸੱਤਰ।
ਹਾਂਜੀ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਉਂਦਾ ਤੇ ਕੋਈ ਮਾਨਤਾਨ ਮਾਨਤਾਨ ਪੰਜ ਹਜ਼ਾਰ ਛੱਡ ਦੇਗਾ?
ਉਹਦਾ ਮਾਨ ਤਾਨ ਕਰ ਦਾਂਗੇ। ਪੰਜ ਹਜ਼ਾਰ ਛੱਡ ਦਾਂਗੇ, ਵੀਡੀਓ ਦੇਖ ਕੇ ਆਊ ਜਿਹੜਾ ਕੋਈ ਸ਼ੇਅਰ ਕਰਕੇ ਆਊ ਵੀਡੀਓ।
ਲੈ ਲੈ ਭਰਾ ਮੇਰੇ, ਬਾਈ ਕਹਿੰਦਾ ਪੰਜ ਹਜ਼ਾਰ ਛੱਡ ਦਿਆਂਗੇ ਜਿਹੜਾ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ। ਤੇ ਬਹੁਤ ਵਧੀਆ ਟਰੈਕਟਰ ਯਾਰ, ਟਰੈਕਟਰ ਦੇ ਨਾ ਕਿਤੇ ਕਲਮ ਵੀ ਨਹੀਂ ਲੱਗੀ, ਪੂਰਾ ਸੋਹਣਾ ਟਰੈਕਟਰ ਹੈ। ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੇ ਬਾਈ ਨੂੰ ਲਾ ਲਿਓ ਫੋਨ। ਤੇ ਪੂਰਾ ਘੈਂਟ ਟਰੈਕਟਰ ਆ, ਇਹੋ ਜਿਹਾ ਟਰੈਕਟਰ ਤੁਹਾਨੂੰ ਭਰਾ ਮੇਰਿਓ ਮੰਡੀ ਮੁੰਡੀ ਤੋਂ ਨਹੀਂ ਮਿਲਣਾ। ਤੇ ਇਹ ਟਰੈਕਟਰ ਕੋਈ ਵਪਾਰ ਲੈਣ ਚ ਹੈ ਨਹੀਂ, ਬਾਈ ਨੇ ਖੁਦ ਆਪਦੇ ਘਰੇ ਰੱਖਿਆ ਹੋਇਆ ਸੀਗਾ। ਤੇ ਬਾਈ ਕਹਿੰਦਾ ਹੁਣ ਕਰਨਾ ਸੇਲ, ਬਾਈ ਜਾ ਰਿਹਾ ਬਾਹਰ, ਕਿਉਂ ਮੰਨਿਆ?
ਹਾਂਜੀ ਹਾਂਜੀ।
ਹੁਣ ਜਹਾਜ਼ ਚੜ੍ਹਨਾ।
ਹਾਂਜੀ ਹਾਂ, ਜਹਾਜ਼ ਚੜ੍ਹਨਾ।
ਠੀਕ ਹੈ। ਤੇ ਬਾਈ ਜਾ ਰਿਹਾ ਬਾਹਰ, ਤੇ ਬਾਈ ਕਹਿੰਦਾ ਆਪਾਂ ਸੇਲ ਕਰਕੇ ਤੇ ਹੁਣ ਕਰਨਾ ਬਸ। ਤੇ ਬਾਈ ਨੇ ਬਾਹਣ ਲਾਤਾ ਠੇਕੇ ਤੇ ਗਾਹ ਨੂੰ। ਤੇ ਜਿਹੜੇ ਭਰਾ ਨੇ ਘਰੇ ਰੱਖਣਾ ਤੇ ਫੁੱਲ ਜ਼ਿੰਮੇਵਾਰੀ ਵਾਲਾ ਟਰੈਕਟਰ ਆ ਯਾਰ, ਕਿਸੇ ਪਾਸੇ ਨਾ ਟਰੈਕਟਰ ਦੇ ਪਹਿਲਾਂ ਵੀ ਤੁਹਾਨੂੰ ਦੱਸਿਆ ਵੀ ਕਲਮ ਨਹੀਂ ਲੱਗੀ, ਪੂਰਾ ਘੈਂਟ ਟਰੈਕਟਰ ਆ। ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਕਰ ਦਿਓ। ਤੇ ਜਿਹਨੇ ਘਰੇ ਰੱਖਣਾ ਉਹਦੇ ਵਾਸਤੇ ਤਾਂ ਭਰਾ ਮੇਰੇ ਕੋਕਾ ਪੀਸ ਹੀ ਆ। ਤੇ ਇਹੋ ਜਿਹਾ ਟਰੈਕਟਰ ਨਾ ਮੈਂ ਮੈਨੂੰ ਲੱਗਦਾ ਵੀ ਮੰਡੀ ਤੋਂ ਤਾਂ ਮਿਲਣਾ ਨਹੀਂ। ਬਹੁਤ ਦੇਖਿਆ ਟਰੈਕਟਰ ਤੇ ਕਿਸੇ ਦੇ ਤਾਂ ਟਾਇਰ ਉਹ ਹੁੰਦੇ ਆ, ਕਿਸੇ ਕੋਈ ਰੰਗ ਕੰਨੀਓ ਫੁੱਦੂ ਜਿਹਾ ਹੁੰਦਾ। ਤੇ ਵੀਰ ਮੇਰੇ ਉੱਪਰ ਪੈਸੇ ਬਾਰ-ਬਾਰ ਤਾਂ ਲੱਗਦੇ ਨਹੀਂ, ਜ਼ਿਮੀਂਦਾਰ ਬਹੁਤ ਔਖੇ ਬਣਾ ਕੇ ਲਿਆਉਂਦਾ ਤੇ ਫੁੱਲ ਜ਼ਿੰਮੇਵਾਰੀ ਆ ਬਾਈ ਇਹਦਾ, ਵਾਹ ਕੇ ਲੈ ਜਾਓ ਭਾਵੇਂ। ਤੇ ਵੀਡੀਓ ਚੰਗੀ ਲੱਗੀ ਤੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਓਕੇ ਭਰਾ, ਧੰਨਵਾਦ।